ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਬੀਰ ਰਸੀ ਬਾਣੀ ਸ਼੍ਰੀ ਦਸਮ ਗ੍ਰੰਥ ਜੀ ਦੇ ਵਿੱਚ ਖਾਲਸਾ ਜੀ ਇੱਕ 24 ਅਵਤਾਰ ਦੀ ਬਾਣੀ ਨੂੰ ਲਿਖਿਆ ਹੈ, ਜੋ ਸ਼੍ਰੀ ਵਿਸ਼ਨੂੰ ਜੀ ਦੇ 24 ਅਵਤਾਰ ਹਨ। ਉਸ ਅਵਤਾਰਾਂ ਨੂੰ ਗੁਰੂ ਕਲਗੀਧਰ ਜੀ ਇਸ ਕਰਕੇ ਲਿਖਦੇ ਹਨ ਕਿ ਜੋ ਮੇਰਾ ਖਾਲਸਾ ਹੈ, ਇਹ ਅਵਤਾਰਾਂ ਨੂੰ ਪੜ੍ਹ ਕੇ ਸਿੱਖਿਆ ਲਏ ਕਿ ਕਿਵੇਂ ਇਹਨਾਂ ਨੇ ਆਪਣੇ ਧਰਮ ਨੂੰ ਬਚਾਉਣ ਦੇ ਲਈ, ਦੈਂਤਾਂ ਨੂੰ ਮਾਰਨ ਦੇ ਲਈ ਤੇ ਲੋਕਾਂ ਦਾ ਉਧਾਰ ਕਰਨ ਦੇ ਲਈ ਤੇ ਧਰਤੀ ਦਾ ਜਿਹੜਾ ਸਿਸਟਮ ਹੈ ਉੱਥੇ ਸੁੱਖ ਦਾ ਰਾਜ ਲਿਆਉਣ ਦੇ ਲਈ ਕਿਵੇਂ ਵਿਸ਼ਨੂੰ ਜੀ ਨੇ ਅਵਤਾਰਾਂ ਨੂੰ ਧਾਰਨ ਕੀਤਾ ਹੈ ਤੇ ਦੁਸ਼ਟਾਂ ਨੂੰ ਮਾਰਿਆ ਹੈ। 24 ਅਵਤਾਰ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਇਸ ਕਰਕੇ ਵੀ ਲਿਖਦੇ ਹਨ, ਇਹ ਬਾਣੀ ਨੂੰ ਪੜ੍ਹ ਕੇ ਮੇਰਾ ਖਾਲਸਾ ਸਿੱਖਿਆ ਵੀ ਲਵੇ ਤੇ ਮੇਰਾ ਖਾਲਸਾ ਬ੍ਰਾਹਮਣਾਂ ਦੇ ਕੋਲ ਨਾ ਜਾਵੇ ਪੜ੍ਹਨ ਨੂੰ। ਮੈਂ ਆਪਣੇ ਖਾਲਸੇ ਨੂੰ ਆਪ ਦਸਮ ਦੇ ਵਿੱਚ ਪੜ੍ਹਾਵਾਂਗਾ। ਆਪ ਟੀਕਾ ਗੁਰੂ ਗੋਬਿੰਦ ਸਿੰਘ ਨੇ ਕੀਤਾ ਹੈ ਤੇ ਧਰਮ ਦਾ ਯੁੱਧ ਖਾਲਸੇ ਨੂੰ ਸਿਖਾਇਆ ਹੈ। ਗੁਰੂ ਕਲਗੀਧਰ ਜੀ ਕੀ ਫਰਮਾਨ ਕਰਦੇ ਹਨ? ਦਸਮ ਕਥਾ ਭਗਉਤ ਕੀ ਭਾਖਾ ਕਰੀ ਬਨਾਏ, ਅਵਰ ਵਾਸਨਾ ਨਾਹਿ ਪ੍ਰਭ ਧਰਮ ਯੁੱਧ ਕੇ ਛਾਏ। ਸੋ ਦਸਮ ਦੀ ਖਾਲਸਾ ਜੀ ਜੋ ਜਿਤਨੀ ਵੀ ਸਾਰੀ ਕਥਾ ਹੈ, ਜਿਤਨੀ ਵੀ 24 ਅਵਤਾਰਾਂ ਦੀ ਕਥਾ ਹੈ, ਇਸ ਕਥਾ ਨੂੰ ਜੇਕਰ ਖਾਲਸਾ ਪੜ੍ਹੇਗਾ ਤੇ ਉਸ ਨੂੰ ਵਿਸ਼ੇ ਵਿਕਾਰਾਂ ਦੀ ਵਾਸਨਾ ਨਹੀਂ ਸਤਾਵੇਗੀ, ਵਿਸ਼ੇ ਵਿਕਾਰਾਂ ਦੀ ਵਾਸਨਾ ਦੀ ਪਿਆਸ ਭੁੱਲ ਜਾਵੇਗੀ ਤੇ ਧਰਮ ਦੇ ਯੁੱਧ ਦਾ ਚਾਅ ਖਾਲਸੇ ਨੂੰ ਹੋਵੇਗਾ। ਸੋ ਜੋ ਜਿਤਨੀ ਵੀ ਦਸਮ ਦੀ ਕਥਾ ਹੈ ਖਾਲਸਾ ਜੀ, ਧਰਮ ਦਾ ਯੁੱਧ ਸਿਖਾਉਂਦੀ ਹੈ। ਦੁਸ਼ਟਾਂ ਨੂੰ ਮਾਰਨਾ ਹੈ, ਸੱਚ ਦਾ ਰਾਜ ਕਾਇਮ ਕਰਨਾ ਹੈ, ਸੱਚ ਦੀ ਗੱਲ, ਸ਼ਾਂਤੀ ਦੀ ਗੱਲ ਕਰਨੀ ਹੈ। ਜ਼ੁਲਮ ਨੂੰ ਖਤਮ ਕਰਕੇ ਖਾਲਸੇ ਨੇ ਗਊ ਗਰੀਬ ਦੀ ਰੱਖਿਆ ਕਰਨੀ ਹੈ। ਪਰ ਖਾਲਸਾ ਜੀ, 24 ਅਵਤਾਰਾਂ ਦੇ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਆਖਦੇ ਹਨ, 10 ਅਵਤਾਰ ਰਾਜੇ ਹੋਏ ਵਰਤੇ ਮਹਾਦੇਵ ਅਵਧੂਤਾ, ਤਿਨ ਭੀ ਅੰਤ ਨ ਪਾਇਓ ਤੇਰਾ ਲਾਏ ਥਕੇ ਵਿਭੂਤਾ। ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਬ੍ਰਹਮਾ ਬਿਸਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸੈ ਨਾ ਚੇਤੇ ਬਪੁੜੇ ਹਰਿ ਗੁਰਮੁਖ ਸੋਝੀ ਪਾਈ। ਗੁਰੂ ਰਾਮਦਾਸ ਜੀ ਦਾ ਖਾਲਸਾ ਜੀ ਇਹ ਵਿਚਾਰ ਹੈ ਕਿ ਬ੍ਰਹਮਾ, ਵਿਸ਼ਨੂੰ ਅਤੇ ਮਹਾਦੇਵ ਇਹ ਤਿੰਨ ਗੁਣਾਂ ਦੇ ਵਿੱਚ ਖਾਲਸਾ ਜੀ, ਤਿੰਨ ਗੁਣਾਂ ਕਰਕੇ ਹਉਮੈ ਵਿੱਚ ਗ੍ਰਸੇ ਹਨ ਅਤੇ ਆਪਣੇ ਕਰਤਾ ਨੂੰ ਭੁੱਲ ਬੈਠੇ ਹਨ। ਉਸ ਦਾ ਕੋਈ ਵੀ ਇਹਨਾਂ ਨੂੰ ਜ਼ਿਕਰ ਨਹੀਂ ਹੈ। ਉਸ ਦਾ ਕੋਈ ਵੀ ਇਹ ਤ੍ਰੈ ਗੁਣ ਦੇ ਵਿੱਚ ਜੋ ਤਿੰਨ ਦੇਵਤੇ ਹਨ, ਉਹਨਾਂ ਦਾ ਕੋਈ ਵੀ ਇਹਨਾਂ ਨੂੰ ਧਿਆਨ ਨਹੀਂ ਹਨ। ਦਸਮ ਗ੍ਰੰਥ ਦੇ ਵਿੱਚ ਖਾਲਸਾ ਜੀ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਜੋ 24 ਅਵਤਾਰ ਕਹਾਏ, ਤਿਨ ਵੀ ਤੁਮ ਪ੍ਰਭ ਤਨਕ ਨ ਪਾਏ, ਸਭ ਹੀ ਜਗ ਭਰਮੇ ਪਬਰਾਇੰਗ ਤਾਤੇ ਨਾਮ ਬੇਅੰਤ ਕਹਾਇੰ। ਹਜੇ 24ਵਾਂ ਅਵਤਾਰ ਕਲਕੀ ਭਵਿੱਖ ਦੇ ਵਿੱਚ ਆਵੇਗਾ, ਪਰ 24 ਨੂੰ ਹੀ ਕਹਿ ਦਿੱਤਾ, ਕਹਿੰਦੇ ਜਿਹੜੇ 24 ਅਵਤਾਰ ਵਿਸ਼ਨੂੰ ਜੀ ਦੇ ਹੋਏ ਹਨ, ਤਿਨ ਵੀ ਤੁਮ ਪ੍ਰਭ ਤਨਕ ਨ ਪਾਏ। ਅਕਾਲ ਪੁਰਖ ਤੈਨੂੰ ਉਹਨਾਂ ਨੇ ਜਾਣਿਆ ਨਹੀਂ ਹੈ, ਛਿਨ ਮਾਤਰ ਵੀ ਨਹੀਂ ਜਾਣਿਆ ਹੈ। ਸਭ ਹੀ ਜਗ ਭਰਮੇ ਭਵਰਾਇੰ, ਸਾਰਿਆਂ ਨੇ ਭਰਮ ਦੇ ਵਿੱਚ ਲੋਕਾਂ ਨੂੰ ਪਾਇਆ ਹੈ। ਤਾਤੇ ਨਾਮ ਬੇਅੰਤ ਕਹਾਏਗਾ, ਬੜੇ ਹੀ ਨਾਮ ਹੋ ਗਏ ਹਨ ਧਰਤੀ ਉੱਤੇ, ਬੜੇ ਹੀ ਬੇਅੰਤ ਨਾਮ ਵਾਲਾ ਅਕਾਲ ਪੁਰਖ ਇਸ ਧਰਤੀ ਤੇ ਕਹਾਇਆ ਜਾਂਦਾ ਹੈ। ਸੋ ਖਾਲਸਾ ਜੀ, ਦਸਮ ਗ੍ਰੰਥ ਜੀ ਦੇ ਵਿੱਚ ਜੋ 24 ਅਵਤਾਰ ਦਾ ਜ਼ਿਕਰ ਆਇਆ ਹੈ, ਇਹ ਬਹੁਤ ਹੀ ਮਹੱਤਵਪੂਰਨ ਬਾਣੀ ਹੈ। ਜੋ 24 ਅਵਤਾਰ ਦੀ ਬਾਣੀ ਹੈ, ਇਹ ਵਿਸ਼ਨੂੰ ਜੀ ਦੇ 24 ਅਵਤਾਰਾਂ ਦੇ ਚਰਿੱਤਰਾਂ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਕਥਨ ਕੀਤਾ ਹੈ। ਸਭ ਤੋਂ ਪਹਿਲਾ ਅਵਤਾਰ ਖਾਲਸਾ ਜੀ ਮੱਛ ਆਉਂਦਾ ਹੈ, ਫਿਰ ਇਵੇਂ ਕੱਛ ਅਵਤਾਰ ਹੈ, ਨਰ ਨਰਾਇਣ ਹੈ, ਮੋਹਨੀ ਹੈ, ਬਰਾਹ ਅਵਤਾਰ ਹੈ, ਨਰਸਿੰਘ ਹੈ, ਬਾਮਨ ਹੈ, ਪਰਸਰਾਮ ਹੈ, ਬ੍ਰਹਮਾ ਹੈ, ਰੁਦਰ ਹੈ, ਜਲੰਧਰ ਹੈ, ਬਿਸ਼ਨ ਹੈ, ਸ਼ੇਸ਼ ਨਹੀਂ ਹੈ, ਤੇ ਅਰਹੰਤ ਦੇਵ ਅਵਤਾਰ ਹੈ, ਮਨੂ ਰਾਜਾ ਹੈ, ਧਨੰਤਰ ਹੈ, ਸੂਰਜ ਚੰਦਰ ਰਾਮ ਕ੍ਰਿਸ਼ਨ ਹੈ, ਅਰਜੁਨ ਹੈ ਤੇ ਬੁੱਧ ਹੈ, ਤੇ ਆਖਰ ਦੇ ਵਿੱਚ ਨਿਹਕਲੰਕੀ kalki Avatar ਹੈ। 24 ਅਵਤਾਰ ਦੀ ਰਚਨਾ ਦੇ ਵਿੱਚ ਸਭ ਤੋਂ ਵੱਡਾ ਅਵਤਾਰ ਖਾਲਸਾ ਜੀ ਕ੍ਰਿਸ਼ਨਾ ਅਵਤਾਰ ਹੈ। ਉਸ ਤੋਂ ਬਾਅਦ ਜਗ੍ਹਾ ਮਿਲਦੀ ਹੈ ਰਾਮਾ ਅਵਤਾਰ ਨੂੰ। ਫਿਰ ਤੀਸਰੇ ਨੰਬਰ ਤੇ ਸਥਾਨ ਹੈ ਖਾਲਸਾ ਜੀ ਨਿਹਕਲੰਕੀ ਅਵਤਾਰ ਦਾ। ਤੇ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਜੀ ਆਖਦੇ ਨੇ, ਅਬ 24 ਉਚਰੋਂ ਅਵਤਾਰਾ, ਜਿਹ ਬਿਧ ਤਿਨ ਕਾ ਲਖਾ ਅਖਾਰਾ। ਸੁਨਿਓ ਸੰਤ ਸਭੈ ਚਿਤ ਲਾਈ, ਵਰਨਤ ਸਿਆਮ ਜਥਾ ਮਤਿ ਆਈ। ਕਿ ਹੁਣ ਮੈਂ 24 ਅਵਤਾਰਾਂ ਦਾ ਜ਼ਿਕਰ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਕਰਨ ਲੱਗਾ ਹਾਂ। ਜਿਹ ਬਿਧ ਤਿਨ ਕਾ ਲਖਾ ਅਖਾਰਾ, ਕਿਵੇਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਹੁਕਮ ਦੇ ਨਾਲ ਵਿਸ਼ਨੂੰ ਜੀ ਨੂੰ ਆਖਿਆ ਹੈ, ਕਿਵੇਂ ਇਹਨਾਂ ਨੇ ਇਸ ਧਰਤੀ ਤੇ ਅਵਤਾਰ ਲਏ ਹਨ। ਸੁਨਿਓ ਸੰਤ ਸਭੈ ਚਿਤ ਲਾਈ, ਹੇ ਸੰਤ ਜਨੋ, ਹੇ ਗੁਰਸਿੱਖ ਖਾਲਸਾ ਜੀ, ਹੇ ਖਾਲਸਾ ਸੰਗਤ ਜੀ, ਮਨ ਲਾ ਕੇ ਚਿੱਤ ਲਾ ਕੇ ਇਸ ਕਥਾ ਨੂੰ ਸਰਵਨ ਕਰੀਏ। ਵਰਨਤ ਸਿਆਮ ਜਥਾ ਮਤਿ ਆਈ, ਕਿਵੇਂ ਕਵੀ ਸ਼ਿਆਮ ਨੇ ਆਪਣੀ ਵਿਵੇਕ ਬੁੱਧੀ ਦੇ ਨਾਲ ਇਸ ਕਥਾ ਨੂੰ ਲਿਖਿਆ ਹੈ। ਸੋ ਗੁਰੂ ਕਲਗੀਧਰ ਜੀ ਦਾ ਨਾਮ ਸ਼ਿਆਮ ਕਵੀ ਹੈ। ਮਾਤਾ ਗੁਜਰੀ ਜੀ ਖਾਲਸਾ ਜੀ ਗੁਰੂ ਕਲਗੀਧਰ ਜੀ ਨੂੰ ਸ਼ਿਆਮ ਆਖਦੀ ਸਨ ਕਿ ਮੇਰਾ ਪੁੱਤਰ ਸ਼ਿਆਮ ਹੈ। ਤੇ ਅੱਗੇ ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ, ਜਬ ਜਬ ਹੋਤ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਕਹਿੰਦੇ ਜਦੋਂ ਜਦੋਂ ਧਰਤੀ ਦੇ ਉੱਤੇ ਜ਼ੁਲਮ ਕਰਨ ਵਾਲੇ ਵੱਧ ਜਾਂਦੇ ਹਨ, ਜਦੋਂ ਜਦੋਂ ਧਰਤੀ ਦੇ ਉੱਤੇ ਦੁੱਖ ਦੇਣ ਵਾਲੇ ਵੱਧ ਜਾਂਦੇ ਹਨ, ਤਬ ਤਬ ਦੇਹ ਧਰਤ ਅਵਤਾਰਾ, ਤਦੋਂ ਫਿਰ ਅਕਾਲ ਪੁਰਖ ਵਿਸ਼ਨੂੰ ਨੂੰ ਹੁਕਮ ਲਾਂਦਾ ਹੈ ਤੇ ਉਹ ਧਰਤੀ ਦੇ ਉੱਤੇ ਅਵਤਾਰ ਧਾਰਨ ਕਰਦੇ ਹਨ। ਕਾਲ ਸਭਨ ਕੋ ਪੇਖ ਤਮਾਸਾ, ਕਹਿੰਦੇ ਅਕਾਲ ਹੀ ਆਪਣੀ ਖੇਡ ਦੇ ਨਾਲ ਦੁਸ਼ਟ ਬੁੱਧੀ ਵਾਲੇ ਦੈਂਤਾਂ ਨੂੰ ਪੈਦਾ ਕਰਦਾ ਹੈ, ਸ਼ਕਤੀਆਂ ਦੇ ਕੇ ਲੋਕਾਂ ਦਾ ਨਾਸ਼ ਕਰਵਾਉਂਦਾ ਹੈ, ਦੈਂਤਾਂ ਤੋਂ ਦੇਵਤਿਆਂ ਦੇ ਨਾਲ ਯੁੱਧ ਲੜਵਾਉਂਦਾ ਹੈ। ਅੰਤ ਹੈ ਕਾਲ ਕਰਤ ਹੈ ਨਾਸਾ। ਕਹਿੰਦੇ ਫਿਰ ਆਪਣੇ ਆਪ ਹੀ ਹੁਕਮ ਦੇ ਨਾਲ ਅਵਤਾਰ ਵੀ ਧਾਰਨ ਕਰਵਾ ਦਿੰਦਾ ਹੈ, ਅਵਤਾਰਾਂ ਤੋਂ ਦੈਂਤਾਂ ਨੂੰ ਮਰਵਾ ਦਿੰਦਾ ਹੈ, ਦੈਂਤਾਂ ਨੂੰ ਵੀ ਆਪਣੇ ਵਿੱਚ ਮਲੀਨ ਕਰ ਲੈਂਦਾ ਹੈ, ਆਖਰ ਦੇ ਵਿੱਚ ਉਸ ਅਵਤਾਰ ਨੂੰ ਵੀ ਮਾਰ ਕੇ ਆਪਣੇ ਵਿੱਚ ਮਲੀਨ ਕਰ ਲੈਂਦਾ ਹੈ। ਸੋ ਵਿਸ਼ੇਸ਼ ਰੂਪ ਤੇ ਖਾਲਸਾ ਜੀ ਸ਼੍ਰੀ ਵਿਸ਼ਨੂੰ ਜੀ ਦੇ 10 ਅਵਤਾਰ ਸ਼੍ਰੇਸ਼ਠ ਕਰਕੇ ਮੰਨੇ ਹਨ, ਜਿਨ੍ਹਾਂ ਦੇ ਵਿੱਚ ਮੱਛ ਅਵਤਾਰ ਹੈ, ਕੱਛ ਹੈ, ਬਰਾਹ ਹੈ, ਬਾਮਨ ਅਵਤਾਰ ਹੈ, ਰਾਮ ਹੈ, ਕ੍ਰਿਸ਼ਨ ਅਵਤਾਰ ਹੈ, ਪਰਸ਼ੁਰਾਮ ਅਵਤਾਰ ਹੈ, ਬੁੱਧ ਅਵਤਾਰ ਹੈ ਤੇ ਨਰ ਸਿੰਘ ਅਵਤਾਰ ਹੈ ਤੇ ਦਸਵਾਂ ਖਾਲਸਾ ਜੀ kalki Avatar ਹੈ। ਇਹਨਾਂ ਨੂੰ ਦਸਾਂ ਨੂੰ ਸ਼੍ਰੇਸ਼ਠ ਕਰਕੇ ਮੰਨਿਆ ਜਾਂਦਾ ਹੈ। ਸੋ ਖਾਲਸਾ ਜੀ, ਇਹ ਹੁਣ ਜੋ ਕਥਾ ਹੈ, ਇਹ ਅੱਗੇ ਆਪ ਜੀ ਨੂੰ ਹਰ ਰੋਜ਼ ਸੁਣਾਈ ਜਾਵੇਗੀ। ਸੋ ਖਾਲਸਾ ਜੀ, ਕੱਲ੍ਹ ਦੇ ਦੀਵਾਨ ਦੇ ਵਿੱਚ ਜਾਣਾਂਗੇ ਕਿਵੇਂ ਸ਼੍ਰੀ ਵਿਸ਼ਨੂੰ ਜੀ ਮੱਛ ਅਵਤਾਰ ਧਾਰਨ ਕਰਦੇ ਹਨ ਤੇ ਸੰਖਾਸੁਰ ਦੈਂਤ ਨੂੰ ਕਿਵੇਂ ਮਾਰਦੇ ਹਨ। ਸੋ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।